ਹਾਂਜੀ ਅਭੀ ਜੀ, ਅੱਜ ਤੁਸੀਂ ਸ਼ਾਲਾਮਾਰ ਬਾਗ ਦੇ ਵਿੱਚ ਖੜ੍ਹੇ ਹੋ, ਕੂੜੇ ਦੀ ਟਰਾਲੀ ਵੀ ਕੋਲ ਖੜ੍ਹੀ ਹੈ, ਪਈ ਆ ਵਾ, ਜਿਹੜੀ ਕਿ ਕੂੜੇ ਨਾਲ ਭਰੀ ਪਈ ਆ ਵਾ। ਕਿੱਦਾਂ ਦੇਖਦੇ ਨਗਰ ਨਿਗਮ ਦੇ ਕੰਮਾਂ ਨੂੰ?
ਪਹਿਲਾਂ ਤੇ ਮੈਂ ਮੀਡੀਆ ਦਾ ਧੰਨਵਾਦ ਕਰਦਾ ਜੋ ਹਮੇਸ਼ਾ ਮੇਰੀ ਆਵਾਜ਼ ਨੂੰ ਬੁਲੰਦ ਕਰਦੇ ਹੋ। ਪਹਿਲਾਂ ਤਾਂ ਮੈਂ ਤੁਹਾਡੀ ਗੱਲ ਨੂੰ ਠੀਕ ਕਰਨ ਲੱਗਾ, ਤੁਸੀਂ ਸ਼ਾਲੀਮਾਰ ਬਾਗ ਦੀ ਗੱਲ ਕੀਤੀ। ਉਹ ਇਤਿਹਾਸਿਕ ਬਾਗ ਜਿਹੜਾ ਰਾਜਿਆਂ ਦੇ ਟਾਈਮ ਦਾ ਜਿਹੜਾ ਭੇਂਟ ਕੀਤਾ ਹੈ ਕਪੂਰਥਲੇ ਨੂੰ, ਉਹ ਖਤਮ ਹੋ ਚੁੱਕਿਆ। ਹੁਣ ਇਹ ਸ਼ਾਲੀਮਾਰ ਬਾਗ ਨਹੀਂ ਆ, ਇਹ ਕਾਰਪੋਰੇਸ਼ਨ ਨੇ ਕੂੜਾ ਬਾਗ ਜਿਹੜਾ ਵਾ ਇਹਦਾ ਨਾਮ ਘੋਸ਼ਿਤ ਕਰਵਾ ਦਿੱਤਾ ਵਾ। ਤੁਹਾਡੇ ਸਾਹਮਣੇ ਦੇਖ ਲਓ, ਇਹ ਕੂੜੇ ਦੇ ਉੱਤੇ ਡੰਪ ਦੇ ਉੱਤੇ ਚੌਥੀ ਸੀਰੀਜ਼ ਆ, ਤੁਹਾਡੇ ਮੀਡੀਆ ਦੇ ਸਾਥ ਦੇ ਨਾਲ, ਮੇਰੀ ਸੋਸ਼ਲ ਮੀਡੀਆ ਦੇ ਸਾਥ ਦੇ ਨਾਲ। ਪਰ ਇਹਨਾਂ ਦੇ ਹਾਲਾਤ ਕੀ ਆ? ਬੇਸ਼ਰਮਾਂ ਦੀ ਡੁੱਲੀ ਦੀ ਦਾਲ ਤੇ ਕਾਰਪੋਰੇਸ਼ਨ ਵਾਲੇ ਕਹਿੰਦੇ ਸਾਨ ਅਸੀਂ ਡੋਲ ਡੋਲ ਖਾਂਦੇ ਆ। ਇਹ ਬੇਸ਼ਰਮ ਨਹੀਂ ਆਪਣੇ ਆਪ ਨੂੰ ਮੰਨਦੇ, ਇਹ ਕਹਿੰਦੇ ਸਾਨੂੰ ਆਦਤ ਪਈ ਆ, ਅਸੀਂ ਦਾਲ ਡੋਲ ਕੇ ਖਾਂਦੇ ਆ। ਦੂਜੇ ਨੰਬਰ ਤੇ ਕਾਰਪੋਰੇਸ਼ਨ, ਆਪਾਂ ਸਭ ਜਾਣਦੇ ਹਾਂ, ਜਦੋਂ ਨਗਰ ਕੌਂਸਲ ਹੁੰਦੀ ਨਾ, ਛੇ ਟਰਾਲੀਆਂ ਹੁੰਦੀਆਂ ਸੀ ਕੂੜੇ ਦੇ ਡੰਪ ਨੂੰ ਸ਼ਹਿਰ ਦੇ ਵਿੱਚੋਂ ਜਗ੍ਹਾ ਜਗ੍ਹਾ ਚੱਕਣ ਦੇ ਲਈ। ਤੇ ਜਦੋਂ ਨਗਰ ਨਿਗਮ ਬਣੀ ਆ, ਆ ਇੱਕ, ਦੋ, ਤਿੰਨ ਤੇ ਇੱਕ ਟਰਾਲੀ ਅੱਗੇ ਖੜੀ ਹੈ, ਚਾਰ ਟਰਾਲੀਆਂ ਜਿਹੜੀਆਂ ਨਗਰ ਨਿਗਮ ਬਣਨ ਤੋਂ ਬਾਅਦ ਰਹਿ ਗਈਆਂ। ਇਹ ਪਹਿਲੀ ਨਗਰ ਨਿਗਮ ਹੋਊਗੀ ਜਿਹੜੀ ਕਿ ਪ੍ਰਮੋਸ਼ਨ ਤੋਂ ਬਾਅਦ ਮਸ਼ੀਨਰੀ ਦੇ ਲੈਵਲ ਦੇ ਉੱਤੇ ਡਿਮੋਟ ਹੋ ਗਈ ਆ। ਚਾਰ ਜਿਹੜੀਆਂ ਟਰਾਲੀਆਂ ਰਹਿ ਗਈਆਂ ਨਗਰ ਨਿਗਮ ਬਣਨ ਤੋਂ ਬਾਅਦ। ਲੋਕਾਂ ਦੇ ਹਾਲ ਇੰਨੇ ਮੰਦੜੇ ਆ, ਬਾਰ-ਬਾਰ ਬਾਰ-ਬਾਰ ਕੂੜੇ ਦੇ ਉੱਤੇ ਵੀਡੀਓ ਜਿਹੜੀ ਆ ਮੇਰੇ ਵੱਲੋਂ ਸੋਸ਼ਲ ਮੀਡੀਆ 'ਤੇ ਸਾਂਝੀ ਕੀਤੀ ਜਾ ਰਹੀ, ਮੀਡੀਆ ਦੇ ਸਾਥ ਦੇ ਨਾਲ, ਮੇਰੇ ਪੇਜ ਦੇ ਉੱਤੇ ਵੀ। ਲੋਕ ਜਿਹੜੇ ਇਸ ਟਾਈਮ ਬਜ਼ੁਰਗ ਵਾ, ਇੰਨੇ ਤੰਗ ਪਰੇਸ਼ਾਨ ਆ। ਸ਼ਾਲੀਮਾਰ ਬਾਗ ਹੁੰਦਾ ਸੀ, ਇੱਥੇ ਬੱਚੇ ਖੇਡਣ ਆਉਂਦੇ ਹੁੰਦੇ ਸੀ। ਅਸੀਂ ਵੀ ਆਪਣਾ ਬਚਪਨ ਸ਼ਾਲੀਮਾਰ 'ਚ ਬਾਗ 'ਚ ਬਿਤਾਇਆ। ਬਜ਼ੁਰਗ ਇੱਥੇ ਚੰਗੀ ਸਿਹਤ ਦੇ ਲਈ, ਹੁਣ ਪਿੱਛੇ ਵੀ ਸਾਡੇ ਬਜ਼ੁਰਗ ਤੁਹਾਡੇ ਦੇਖੋ ਆ ਰਹੇ, ਸੈਰ ਕਰ ਰਹੇ ਆ। ਇਹਨਾਂ ਨੇ ਵੀ ਆਪਣੀ ਜਿਹੜੀ ਗੱਲ ਰੱਖੀ ਆ। ਇੱਥੇ ਜਿਹੜਾ ਵਾ ਬਜ਼ੁਰਗ ਜਿਹੜੇ ਸੀਗੇ ਆਪਣਾ ਸੈਰ ਕਰਕੇ ਆਪਣੀ ਜਿਹੜੀ ਸਿਹਤ ਵਾ ਉਹਨੂੰ ਸਹੀ ਕਰਨ ਲਈ ਆਉਂਦੇ, ਨਾ ਕਿ ਬਿਮਾਰ ਹੋਣ ਲਈ। ਹੁਣ ਹਾਲਾਤ ਕੀ ਹੋ ਗਏ ਆ? ਇੱਥੇ ਜਿਹੜੇ ਆ ਬਿਮਾਰ ਕਰਨ ਦੇ ਲਈ ਪੂਰੇ ਜਿਹੜੇ ਆ ਬੰਦੋਬਸਤ ਕਾਰਪੋਰੇਸ਼ਨ ਨੇ ਕਰਤੇ ਆ। ਜਿਹੜਾ ਬੰਦਾ ਤੁਸੀਂ ਆ ਦੇਖੋ, ਆ ਸੈਰਗਾਹ ਵਾ, ਉਹ ਐਂਡ ਤੱਕ ਦਿਖਾਓ, ਉੱਥੇ ਤੱਕ ਕੂੜਾ ਪਿਆ ਵਾ, ਜਿੱਥੇ ਤੱਕ ਲੋਕ ਜਿਹੜੀ ਆ ਸੈਰ ਕਰਦੇ ਆ। ਤੇ ਆਹ ਜਿਹੜੀਆਂ ਟਰਾਲੀਆਂ ਕੂੜੇ ਦੀਆਂ ਡੰਪ ਵਾ, ਤੇ ਮੰਨ ਲਓ ਜਿਹੜੇ ਬਜ਼ੁਰਗ ਸੈਰ ਕਰਨ ਆਉਂਦੇ ਆ, ਉਹਨਾਂ ਨੂੰ ਆਪਾਂ ਦੇ ਲਓ ਇਸ ਉਮਰ ਦੇ ਵਿੱਚ ਕੀ ਆਪਾਂ ਆਪਣੇ ਵੱਲੋਂ ਅਵੇਲੇਬਿਲਟੀ ਦੇ ਰਹੇ ਆ?
ਨਹੀਂ, ਇਹ ਦੇਖੋ, ਹਾਊਸ ਇਹ ਲੋਕਾਂ ਨੂੰ ਚੰਗੀ ਆਕਸੀਜਨ ਦੇ ਰਿਹਾ ਵਾ।
ਹਾਂਜੀ ਹਾਂਜੀ, ਆਕਸੀਜਨ ਤੁਹਾਡੇ ਸਾਹਮਣੇ ਆ ਜੀ। ਇਹਨਾਂ ਦੇ ਜਿਹੜੇ ਐਮ ਸੀ ਆ ਨਾ, ਮੈਂ ਤੁਹਾਨੂੰ ਵਿਸ਼ਵਾਸ ਦਵਾਉਂਦਾ, ਮੈਂ ਕੂੜੇ ਦੀ ਡੰਪ ਵਾਲੀ ਜਗ੍ਹਾ ਗਿਆ ਸੀ ਤੁਹਾਡੇ ਸਾਥ ਦੇ ਨਾਲ, ਮੀਡੀਆ ਦੇ ਸਾਥ ਦੇ ਨਾਲ, ਤੇ ਇਹਨਾਂ ਦੇ ਐਮ ਸੀ ਜਾਣਗੇ ਜਾਂ ਗਏ ਹੋਣਗੇ ਨਾ, ਇੰਨਾ ਕੋ ਉੱਥੇ ਖੜੇ ਵੀ ਹੋਣਾ ਮੁਸ਼ਕਲ ਹੋ ਗਿਆ ਨਾ, ਕਿਉਂਕਿ ਇਹ ਏਸੀਆਂ ਦੇ ਵਿੱਚ ਰਹਿਣੇ ਗਿੱਝੇ ਹੋਏ ਆ। ਅਸੀਂ ਲੋਕ ਜ਼ਮੀਨੀ ਪੱਧਰ 'ਤੇ ਰਹਿੰਦੇ ਹਾਂ, ਲੋਕਾਂ ਦੇ ਲਈ ਆਵਾਜ਼ ਚੱਕਦੇ ਹਾਂ। ਅਸੀਂ ਤਾਂ ਇਸ ਕੂੜੇ ਦੇ ਡੰਪ ਦੇ ਕੋਲ ਖੜ੍ਹੇ ਹਾਂ, ਨਹੀਂ ਤਾਂ ਕਿਸੇ ਆਮ ਬੰਦੇ ਦਾ ਇੱਦਾਂ ਕੂੜੇ ਦੀ ਜਗ੍ਹਾ ਦੇ ਉੱਤੇ, ਡੰਪ ਦੇ ਉੱਤੇ, ਜਿੱਥੇ ਇੰਨੀ ਸਮੈਲ ਹੋਵੇ, ਜਿੱਥੇ ਲੋਕਾਂ ਦਾ ਲੰਘ ਕੇ ਜਾਣਾ ਮੁਸ਼ਕਲ ਹੋਵੇ, ਬਹੁਤ ਮੁਸ਼ਕਿਲ ਹੁੰਦਾ ਖੜ੍ਹੇ ਹੋਣਾ। ਪਰ ਇਹਨਾਂ ਨੇ ਸ਼ਰਮ ਲਾ ਤੀ। ਹੁਣ ਮੈਨੂੰ ਤਾਂ ਲੱਗਦਾ ਇਹਨਾਂ ਲਈ ਕੋਈ ਸ਼ਬਦ ਵੀ ਜਿਹੜੇ ਆ ਉਹ ਜਿਹੜੇ ਆ ਘੱਟ ਰਹਿਣਗੇ, ਕਿਉਂਕਿ ਨਾ ਤੇ ਹਾਊਸ ਨੇ ਕੁਛ ਕਰਨਾ। ਜਿਹੜੇ ਮੌਜੂਦਾ ਵਿਧਾਇਕ ਸਾਹਿਬ ਨੇ ਰਾਣਾ ਗੁਰਜੀਤ ਸਿੰਘ ਜੀ, ਉਹ ਮਾਲਵੇ 'ਚ ਤੇ ਅਨਾਉਂਸਮੈਂਟ ਕਰਦੇ ਪਏ ਆ ਕਿ ਦੋ ਸਾਲ ਲਈ ਜਿਹੜੀ ਐਮ ਐਸ ਪੀ ਮੱਕੀ 'ਤੇ ਹੋਊਗੀ ਉਹ ਮੈਂ ਦਊਂਗਾ, ਜਿਹੜਾ ਨੁਕਸਾਨ ਹੋਊਗਾ। ਪਰ ਜਿਹੜਾ ਉਹਨਾਂ ਦਾ ਆਪਣਾ ਹਲਕਾ ਕਪੂਰਥਲਾ, ਜਿੱਥੋਂ ਐਮ ਐਲ ਏ ਬਣੇ, ਮੰਤਰੀ ਬਣੇ, ਉਹਨਾਂ ਦੇ ਭਰਜਾਈ ਐਮ ਐਲ ਏ ਬਣੇ, ਉਹਨਾਂ ਦੀ ਵਾਈਫ ਐਮ ਐਲ ਏ ਬਣੀ, ਉੱਥੇ ਤਿੰਨ ਚਾਰ ਕਿੱਲੇ ਕੂੜੇ ਦੇ ਡੰਪ ਲਈ ਜਗ੍ਹਾ ਨਹੀਂ ਲੈ ਕੇ ਦੇ ਹੋਈ, ਕਿਉਂਕਿ ਆਹ ਦੋ ਸਾਲ ਦੀ ਐਮ ਐਸ ਪੀ ਦਾ ਤਾਂ ਗਿਆ ਕਿ ਹੁਣ ਪੰਜਾਬ ਪ੍ਰਧਾਨਗੀ ਦੀ ਗੱਲ ਚੱਲ ਰਹੀ ਕਾਂਗਰਸ ਦੇ ਵਿੱਚ, ਉਸ ਦਾ ਟੀਚਾ ਜਿਹੜਾ ਨਿਸ਼ਾਨਾ ਵਾ ਪੰਜਾਬ ਪ੍ਰਧਾਨਗੀ ਆ ਕਿ ਕਿਸਾਨਾਂ ਦੀ ਜਿਹੜੀ ਆ ਸਿੰਪਥੀ ਲਿੱਤੀ ਜਾਵੇ। ਕਿਸਾਨ ਵੀ ਸਾਡੇ ਬੜੇ ਸਮਝਦਾਰ ਆ, ਕਿਸਾਨਾਂ ਨੂੰ ਨਹੀਂ ਪਤਾ ਤਿੰਨ ਸਾਲ ਜਿਹੜੇ ਪਹਿਲੋਂ ਸਰਕਾਰ ਤੋਂ ਬਾਅਦ ਜਿਹੜੀ ਕਾਂਗਰਸ ਤੋਂ ਹੋ ਗਏ ਆ, ਤਿੰਨ ਸਾਲ aam aadmi party ਸਰਕਾਰ ਨੂੰ ਹੋ ਗਏ, ਉਦੋਂ ਐਮ ਐਸ ਪੀ ਕਿਉਂ ਨਹੀਂ ਦਿੱਤੀ ਗਈ ਮੱਕੀ 'ਤੇ? ਸੋ ਕਿਸਾਨ ਬੜੇ ਸਮਝਦਾਰ ਆ, ਉਹ ਕਿਸਾਨ ਪਹਿਲੇ ਵਰਗੇ ਨਹੀਂ ਰਹੇ। ਅੱਜ ਦਾ ਕਿਸਾਨ ਬੜਾ ਸਮਝਦਾਰ ਆ, ਜੇ ਜ਼ਮੀਨੀ ਪੱਧਰ 'ਤੇ ਮਿਹਨਤ ਕਰਦਾ ਤੇ ਉਹ ਸਮਝਦਾਰ ਵੀ ਬੜਾ, ਸੋ ਲੋਕ ਬੜੇ ਸਮਝਦਾਰ ਆ ਜੀ।
ਪ੍ਰਸ਼ਾਸਨ ਦੀ ਜ਼ਿੰਮੇਵਾਰੀ ਕਿੱਦਾਂ ਦੇਖਦੇ ਹੋ?
ਹਾਂ, ਜ਼ਿੰਮੇਵਾਰੀ ਦੇਖੋ ਜੀ, ਜੇ ਪ੍ਰਸ਼ਾਸਨ ਦੀ ਕੋਈ ਜ਼ਿੰਮੇਵਾਰੀ ਹੋਵੇ, ਤੁਸੀਂ ਸਮਝਦੇ ਹੋ ਇੰਨਾ ਇੰਨਾ ਕੂੜਾ ਜਿਹੜਾ ਵਾ ਉਸ ਜਗ੍ਹਾ 'ਤੇ ਪਿਆ ਹੋਵੇ, ਜਿਹੜੀ ਇਤਿਹਾਸਿਕ ਜਗ੍ਹਾ ਕਪੂਰਥਲੇ ਦੀ ਸ਼ਾਲੀਮਾਰ ਬਾਗ, ਜਿੱਥੇ ਰਾਜੇ ਵੀ ਕਿਸੇ ਟਾਈਮ ਆਉਂਦੇ ਰਹੇ, ਇੱਥੇ ਬਸੰਤ ਦੇ ਮੇਲੇ ਲੱਗਦੇ ਰਹੇ ਆ, ਅਤੇ ਅੱਜ ਹਾਲਾਤ ਕੀ ਹੋ ਗਏ? ਸ਼ਾਲੀਮਾਰ ਬਾਗ ਦੇ ਵਿੱਚ ਹੀ ਜਿਹੜਾ ਵਾ ਲੋਕ ਤਰਾਹੀ ਤਰਾਹੀ ਕਰ ਰਹੇ। ਨਾ ਇੱਥੋਂ ਸਾਡੀਆਂ ਮਾਤਾਵਾਂ ਭੈਣਾਂ ਸੈਰ ਕਰ ਸਕਦੀਆਂ, ਨਾ ਇੱਥੋਂ ਬੱਚੇ ਲੰਘ ਸਕਦੇ, ਅਤੇ ਬਜ਼ੁਰਗਾਂ ਤੇ ਸਿਹਤ ਸਹੀ ਕਰਨ ਦਾ ਕੀ ਹੋਣਾ? ਬਜ਼ੁਰਗਾਂ ਦਾ ਵੈਸੇ ਹੀ ਜਿਹੜਾ ਵਾ ਇਹ ਹੋਰ ਸਿਹਤ ਖਰਾਬ ਕਰਨ ਦੀ ਕੋਸ਼ਿਸ਼ਾਂ ਚੱਲ ਰਹੀਆਂ। ਸੋ ਕਪੂਰਥਲੇ ਕਾਰਪੋਰੇਸ਼ਨ ਦੇ ਹਾਲ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ, ਮੰਦੜੇ ਹਾਲ ਆ। ਸਾਡੀਆਂ ਮਾਤਾਵਾਂ ਭੈਣਾਂ ਜਿਨ੍ਹਾਂ ਨੇ ਲਾਗੇ ਪੈਂਦਾ, ਕਿਉਂਕਿ ਪੁਰਾਣਾ ਕਾ ਸ਼ਾਲੀਮਾਰ ਬਾਗ, ਇੱਥੇ ਸਾ- ਸਾਡੇ ਸੈਰ ਕਰਦੇ ਰਹੇ ਬਜ਼ੁਰਗ, ਸਾਡੀਆਂ ਮਾਤਾਵਾਂ। ਇੱਥੇ ਹਾਲਾਤ ਹੁਣ ਇੱਦਾਂ ਦੇ ਹੋ ਗਏ ਆ, ਨਾ ਕਿਸੇ ਲਈ ਇੱਥੇ ਚੰਗੀ ਜਿਹੜੀ ਆ ਆਕਸੀਜਨ ਲੈ ਸਕਦਾ ਕੋਈ ਸੈਰ ਕਰਕੇ, ਨਾ ਇੱਥੇ ਆਪਣੀ ਸਿਹਤ ਤੰਦਰੁਸਤ ਕਰ ਸਕਦਾ। ਇੱਥੇ ਤੇ ਹੋਰ ਬਦਬੂ ਦੇ ਕੰਮ ਹੋ ਗਿਆ, ਜਿਹਦੇ ਨਾਲ ਜਿੱਥੇ ਸਾਡੇ ਮਾਤਾਵਾਂ ਭੈਣਾਂ, ਸਾਡੇ ਬਜ਼ੁਰਗ ਹੋਰ ਬਿਮਾਰ ਹੋਣਗੇ। ਇੱਥੇ ਕੋਈ ਬੋਲਣ ਵਾਲਾ ਕੋਈ ਵਾਰਸ ਨਹੀਂ ਕਪੂਰਥਲੇ ਦਾ। ਸੋ ਲੋਕ ਹੀ ਹੁਣ ਸਮਝਦਾਰ ਹੋਣ, ਇਸ ਤੋਂ ਇਲਾਵਾ ਕੋਈ ਹੱਲ ਨਹੀਂ ਕਪੂਰਥਲੇ ਦਾ।